ਮਿਸਟਰ ਨਵਲ ਰਵੀਕਾਂਤ ਕਹਿੰਦੇ ਹਨ ਕਿ ਜੇ ਤੁਹਾਨੂੰ ਕੋਈ ਇਹ ਦੱਸ ਰਿਹਾ ਹੈ ਕਿ ਕੱਪੜੇ ਕਿਹੜੇ ਪਾਉਣੇ ਹਨ, ਕਿੰਨੀ ਦੇਰ ਕੰਮ ਕਰਨਾ ਹੈ, ਕਿੰਨੀ ਦੇਰ ਰੈਸਟ ਕਰਨੀ ਹੈ, ਕਿੱਥੇ ਜਾਣਾ ਹੈ, ਕੀ ਕਰਨਾ ਹੈ ਅਤੇ ਕੈਸੇ ਬਿਹੇਵ ਕਰਨਾ ਹੈ, ਤਾਂ ਤੁਸੀਂ ਫ੍ਰੀ ਨਹੀਂ ਹੋ। ਤੁਸੀਂ ਆਪਣੇ ਮਾਈਂਡ ਅਤੇ ਕੰਮ ਦੇ ਸਲੇਵ ਹੋ। ਇਸ ਮੈਂਟੈਲਿਟੀ ਦੇ ਨਾਲ ਕਦੇ ਵੀ ਫਾਈਨੈਂਸ਼ੀਅਲ ਫਰੀਡਮ ਅਚੀਵ ਨਹੀਂ ਕੀਤੀ ਜਾ ਸਕਦੀ। ਇਹ ਦੋ ਲੋਕ ਹਨ, ਇੱਕ ਹੈ ਰਜਨੀਕਾਂਤ, ਜਿਸ ਦਾ ਐਕਸ਼ਨ ਅੱਤ ਕਰਾਉਂਦਾ ਹੈ, ਦੂਸਰਾ ਹੈ ਨਵਲ ਰਵੀਕਾਂਤ, ਜਿਸ ਦੀ ਨੌਲੇਜ ਅੱਤ ਕਰਾਉਂਦੀ ਹੈ। ਮਿਸਟਰ ਨਵਲ ਰਵੀਕਾਂਤ ਨੂੰ ਮੈਂ ਆਪਣਾ ਪਰਸਨਲ ਮੈਂਟਰ ਮੰਨਦਾ ਹਾਂ, ਕਿਉਂਕਿ ਇਹ ਸਾਨੂੰ ਕਈ ਸਾਲਾਂ ਤੋਂ ਬੁੱਕਸ, ਪੋਡਕਾਸਟ ਅਤੇ ਵੀਡੀਓਜ਼ ਰਾਹੀਂ ਦੱਸ ਰਹੇ ਹਨ ਕਿ ਫਾਈਨੈਂਸ਼ੀਅਲ ਫਰੀਡਮ ਕਿਵੇਂ ਅਚੀਵ ਕੀਤੀ ਜਾਵੇ। Investor Punjab ਵੈਬ ਸੀਰੀਜ਼ ਦੇ ਅੱਜ ਦੇ ਫਾਈਨੈਂਸ਼ੀਅਲ ਐਪੀਸੋਡ ਵਿੱਚ ਤੁਸੀਂ ਉਹਨਾਂ ਵੀਡੀਓਜ਼, ਬੁੱਕਸ, ਪੋਡਕਾਸਟ ਵਿੱਚ ਫਾਈਨੈਂਸ਼ੀਅਲ ਫਰੀਡਮ ਅਚੀਵ ਕਰਨ ਲਈ ਦੱਸੇ ਗਏ ਬਹੁਤ ਹੀ ਜ਼ਰੂਰੀ 6 ਲੈਸਨਸ ਬਾਰੇ ਜਾਣੋਗੇ। Let's start. Lesson 1: Don't play zero sum game. ਹਰ ਕੋਈ ਇਨਸਾਨ ਆਪਣੀ ਜ਼ਿੰਦਗੀ ਵਿੱਚ ਦੋ ਤਰ੍ਹਾਂ ਦੀਆਂ ਗੇਮਸ ਖੇਡਦਾ ਹੈ। ਪਹਿਲੀ ਹੈ ਫੁੱਲ ਸਮ ਗੇਮ ਯਾਨੀ ਵੈਲਥ ਗੇਮ, ਦੂਸਰੀ ਹੈ ਜ਼ੀਰੋ ਸਮ ਗੇਮ ਯਾਨੀ ਸਟੇਟਸ ਗੇਮ। ਜ਼ੀਰੋ ਸਮ ਗੇਮ ਕਹਿੰਦੀ ਹੈ ਕਿ ਤੁਸੀਂ ਦੂਸਰਿਆਂ ਤੋਂ ਅੱਗੇ ਨਿਕਲਣਾ ਹੈ ਅਤੇ ਉਹਨਾਂ ਨੂੰ ਪਿੱਛੇ ਛੱਡਣਾ ਹੈ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਹਰਾਉਣਾ ਹੈ, ਭਾਵੇਂ ਇਸ ਵਿੱਚ ਕਿੰਨਾ ਹੀ ਪੈਸਾ ਕਿਉਂ ਨਾ ਖਰਚ ਹੋ ਜਾਵੇ, ਪਰ ਤੁਸੀਂ ਆਪਣਾ ਸਟੇਟਸ ਬਰਕਰਾਰ ਰੱਖਣਾ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਸਾਡੀ ਪ੍ਰੈਜ਼ੈਂਟ ਸੁਸਾਇਟੀ ਇਹੋ ਗੇਮ ਖੇਡ ਰਹੀ ਹੈ, ਜਿੱਥੇ ਇੱਕ ਦਾ ਪ੍ਰੋਫਿਟ ਅਤੇ ਦੂਸਰੇ ਦਾ ਲਾਸ, ਜਿਸ ਵਿੱਚ ਇੱਕ ਦਾ ਨੁਕਸਾਨ ਕਰਕੇ ਜਿੱਤਣਾ ਹੁੰਦਾ ਹੈ, ਪਰ ਇਸ ਵਿੱਚ ਫਾਇਦਾ ਕਿਸੇ ਦਾ ਵੀ ਨਹੀਂ ਹੁੰਦਾ। ਗਰੁੱਪ ਵਿੱਚ ਜੇ ਕਿਸੇ ਨੇ ਨਵਾਂ ਆਈਫੋਨ ਲੈ ਲਿਆ ਤਾਂ ਸਾਰੇ ਲੈਣਗੇ। ਸਾਡੇ ਗੁਆਂਢੀਆਂ ਨੇ ਨਵੀਂ ਕਾਰ ਲਈ ਹੈ ਤਾਂ ਅਸੀਂ ਵੀ ਲਵਾਂਗੇ। ਪਿੰਡ ਵਿੱਚ ਕਿਸੇ ਨੇ ਵੱਡੀ ਕੋਠੀ ਪਾ ਲਈ ਤਾਂ ਅਸੀਂ ਵੀ ਪਾਵਾਂਗੇ, ਭਾਵੇਂ ਸਾਨੂੰ ਬੋਰੀ ਭਰ ਕੇ ਲੋਨ ਹੀ ਕਿਉਂ ਨਾ ਲੈਣਾ ਪਵੇ, ਭਾਵੇਂ ਕਿਡਨੀ ਹੀ ਕਿਉਂ ਨਾ ਵੇਚਣੀ ਪਵੇ, ਪਰ ਸਟੇਟਸ ਗੇਮ ਤਾਂ ਜ਼ਰੂਰ ਖੇਡਾਂਗੇ। ਪਰ ਇਸ ਵਿੱਚ ਫਾਇਦਾ ਕਿਸੇ ਦਾ ਵੀ ਨਹੀਂ ਹੈ। ਕਿਸੇ ਨੂੰ ਫਰਕ ਨਹੀਂ ਪੈਂਦਾ ਕਿ ਤੁਹਾਡੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ। ਲੋਕ 2 ਦਿਨ ਯਾਦ ਰੱਖਦੇ ਹਨ ਅਤੇ ਤੀਸਰੇ ਦਿਨ ਭੁੱਲ ਜਾਂਦੇ ਹਨ ਕਿ ਤੂੰ ਕੌਣ ਅਤੇ ਮੈਂ ਕੌਣ, ਪਰ ਤੁਸੀਂ ਆਪਣੇ ਕਮਾਏ ਹੋਏ ਧਨ ਨੂੰ ਪਲਾਂ ਵਿੱਚ ਹੀ ਉਡਾ ਦਿੰਦੇ ਹੋ। ਮਿਸਟਰ ਨਵਲ ਰਵੀਕਾਂਤ ਕਹਿੰਦੇ ਹਨ ਕਿ ਮੈਂ ਅਜਿਹੇ ਲੋਕਾਂ ਤੋਂ ਬਿਲਕੁਲ ਦੂਰ ਰਹਿੰਦਾ ਹਾਂ। ਅਜਿਹੇ ਲੋਕ ਨਾ ਆਪ ਤਰੱਕੀ ਕਰਦੇ ਹਨ, ਉਲਟਾ ਦੂਜਿਆਂ ਨੂੰ ਵੀ ਕਰਜ਼ੇ ਵਿੱਚ ਪਾ ਦਿੰਦੇ ਹਨ। ਇਸ ਲਈ ਜ਼ੀਰੋ ਸਮ ਦੀ ਜਗ੍ਹਾ ਫੁੱਲ ਸਮ ਗੇਮ ਯਾਨੀ ਵੈਲਥ ਗੇਮ ਖੇਡੋ, ਜਿਸ ਵਿੱਚ ਕਿਸੇ ਇੱਕ ਨੂੰ ਨਹੀਂ ਬਲਕਿ ਸਾਰਿਆਂ ਨੂੰ ਫਾਇਦਾ ਹੁੰਦਾ ਹੈ। ਕਿਸੇ ਗੱਡੀ ਜਾਂ ਫੋਨ ਦੀ ਜਗ੍ਹਾ ਕੋਈ ਅਜਿਹਾ ਆਈਡੀਆ ਲਿਆਓ ਜੋ ਕਿਸੇ ਦੀ ਮਦਦ ਕਰ ਸਕੇ, ਕੋਈ ਪ੍ਰੋਬਲਮ ਸੋਲਵ ਕਰ ਸਕੇ, ਜੋ ਤੁਹਾਨੂੰ ਵੈਲਥ ਜਨਰੇਟ ਕਰਕੇ ਦੇ ਸਕੇ, ਜਿਵੇਂ ਕੋਈ ਬਿਜ਼ਨਸ ਆਈਡੀਆ, ਨੌਲੇਜੇਬਲ ਫੈਕਟ, ਕੋਈ ਬੁੱਕ ਜਾਂ ਕੋਈ ਵੀਡੀਓ ਜਿਸ ਨਾਲ ਤੁਹਾਡੀ ਸਕਿੱਲ ਡਿਵੈਲਪ ਹੋਵੇ ਅਤੇ ਤੁਸੀਂ ਬਹੁਤ ਪੈਸੇ ਕਮਾ ਸਕੋ। ਪਰ ਉਹ ਕਿਵੇਂ? ਆਓ ਜਾਣਦੇ ਹਾਂ ਸੈਕੰਡ ਲੈਸਨ ਵਿੱਚ। Lesson 2: Investing is financial freedom. Full sum game ਦਾ ਇੱਕ ਹੀ ਮਕਸਦ ਹੈ, ਫਾਈਨੈਂਸ਼ੀਅਲ ਫਰੀਡਮ, ਜਿੱਥੇ ਤੁਹਾਨੂੰ ਪੈਸਿਆਂ ਲਈ ਕੰਮ ਹੀ ਨਾ ਕਰਨਾ ਪਵੇ, ਤੁਸੀਂ ਸੁੱਤੇ ਪਏ ਵੀ ਪੈਸੇ ਕਮਾ ਸਕੋ, ਤੁਹਾਡੇ ਪੈਸੇ ਹੀ ਤੁਹਾਨੂੰ ਹੋਰ ਪੈਸੇ ਬਣਾ ਕੇ ਦੇਣ। ਇਸ ਵਿੱਚ ਤੁਸੀਂ ਪੈਸਿਆਂ ਨੂੰ ਸਿਰਫ ਪਲੱਸ ਹੀ ਨਹੀਂ, ਸਗੋਂ ਕੰਪਾਊਂਡ ਕਰਦੇ ਹੋ। ਇਸ ਵਾਸਤੇ ਤੁਸੀਂ ਇਸ ਇਕੁਏਸ਼ਨ ਨੂੰ ਹਮੇਸ਼ਾ ਯਾਦ ਰੱਖੋ: Investing is equal to financial freedom. Stock market ਵਿੱਚ stocks ਅਤੇ ਮਿਊਚੁਅਲ ਫੰਡ ਦੁਆਰਾ ਤੁਸੀਂ ਆਪਣਾ ਵਧੀਆ ਫਿਊਚਰ ਪਲਾਨ ਕਰ ਸਕਦੇ ਹੋ। ਅੱਜ ਤੁਸੀਂ ਅਜਿਹੇ ਸਫ਼ਰ ਬਾਰੇ ਸੁਣੋਗੇ ਜੋ ਤੁਹਾਨੂੰ ਫਾਈਨੈਂਸ਼ੀਅਲ ਫਰੀਡਮ ਅਚੀਵ ਕਰਨ ਵਿੱਚ ਮਦਦ ਕਰੇਗਾ। Investing is equal to financial freedom ਵਾਲਾ ਕਨਸੈਪਟ ਕਿਉਂ ਇੰਨਾ ਇਫੈਕਟਿਵ ਹੈ?
ਇਸ ਦਾ ਆਨਸਰ ਹੈ ਕੰਪਾਊਂਡਿੰਗ। ਇੱਕ ਮਿਡਲ ਕਲਾਸ ਬੰਦਾ ਕਿਉਂ ਮਿਡਲ ਕਲਾਸ ਹੀ ਰਹਿ ਜਾਂਦਾ ਹੈ? ਕਿਉਂਕਿ ਉਹਨੂੰ ਕਦੇ ਵੀ ਇਨਵੈਸਟਿੰਗ ਦਾ ਮਤਲਬ ਸਮਝ ਹੀ ਨਹੀਂ ਆਉਂਦਾ। ਇਨਵੈਸਟਿੰਗ ਮਤਲਬ ਲੌਂਗ ਟਰਮ ਗੇਮ। ਇਨਵੈਸਟਿੰਗ ਕੋਈ ਬੱਚਿਆਂ ਦੀ ਖੇਡ ਨਹੀਂ ਹੈ ਜੋ ਤੁਸੀਂ 1-2 ਮਹੀਨਿਆਂ ਵਿੱਚ ਸਿੱਖ ਜਾਓਗੇ। ਅਮੀਰ ਬਣਨ ਲਈ ਅਤੇ ਵਧੀਆ ਰਿਟਰਨਸ ਕਮਾਉਣ ਲਈ ਤੁਹਾਨੂੰ ਕਈ ਸਾਲ ਵੇਟ ਕਰਨਾ ਚਾਹੀਦਾ ਹੈ। ਰਾਕੇਸ਼ ਝੁਨਝੁਨਵਾਲਾ ਬੜੀ ਵਧੀਆ ਗੱਲ ਕਹਿ ਕੇ ਗਏ ਸਨ, ਜੇਕਰ ਤੁਹਾਨੂੰ ਕੱਲ੍ਹ ਦੇ ਕੱਲ੍ਹ ਹੀ ਅਮੀਰ ਬਣਨਾ ਹੈ ਤਾਂ ਮਹਾਲਕਸ਼ਮੀ ਰੇਸ ਕੋਰਸ ਵਿੱਚ ਜਾਓ ਅਤੇ ਘੋੜਿਆਂ ਦੀ ਰੇਸ ਤੇ ਪੈਸੇ ਲਗਾਓ, ਕਿਉਂਕਿ ਸਟਾਕ ਮਾਰਕੀਟ ਵਿੱਚ ਤੁਹਾਨੂੰ ਲੌਂਗ ਟਰਮ ਲਈ ਇਨਵੈਸਟ ਕਰਨਾ ਹੋਵੇਗਾ। ਫੋਰ ਐਗਜ਼ਾਮਪਲ, ਜੇ ਤੁਸੀਂ ਮਹੀਨੇ ਦੇ 5-6 ਹਜ਼ਾਰ ਰੁਪਏ ਹੀ ਕਿਸੇ ਇੰਡੈਕਸ ਫੰਡ ਵਿੱਚ ਇਨਵੈਸਟ ਕਰਦੇ ਹੋ, ਜਿੱਥੇ ਤੁਹਾਨੂੰ 12-13% ਦਾ ਰਿਟਰਨ ਮਿਲ ਰਿਹਾ ਹੈ, ਤਾਂ ਆਉਣ ਵਾਲੇ 25 ਸਾਲਾਂ ਵਿੱਚ ਤੁਹਾਡੀ ਵੈਲਥ 1 ਕਰੋੜ 35 ਲੱਖ ਰੁਪਏ ਹੋ ਜਾਵੇਗੀ। Lesson 3: Understand relative and absolute income. ਪੈਸੇ ਕਮਾਉਣ ਪਿੱਛੇ ਅਸੀਂ ਇੰਨੇ ਗਵਾਚ ਜਾਂਦੇ ਹਾਂ ਕਿ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ ਕਿ ਇਸ ਨਾਲ ਸਾਡੇ ਟਾਈਮ ਦਾ ਕਿੰਨਾ ਲਾਸ ਹੋ ਰਿਹਾ ਹੈ। ਜ਼ਿਆਦਾ ਦੁੱਖ ਤਾਂ ਉਦੋਂ ਹੁੰਦਾ ਹੈ ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਯਾਰ, ਇਹ ਕੰਮ ਤਾਂ ਮੇਰੀ ਜਗ੍ਹਾ ਕੋਈ ਹੋਰ ਵੀ ਕਰ ਸਕਦਾ ਸੀ। ਇਸ ਦੇ ਨਾਲ ਸਾਹਮਣੇ ਆਉਂਦੇ ਹਨ ਪੈਸੇ ਕਮਾਉਣ ਦੇ ਦੋ concept, relative and absolute income. Absolute income ਦਾ ਮਤਲਬ ਹੈ ਕਿ ਤੁਸੀਂ ਮਹੀਨੇ ਦੇ ਐਂਡ ਵਿੱਚ ਕਿੰਨੀ ਸੈਲਰੀ ਲੈਂਦੇ ਹੋ। ਰਿਲੇਟਿਵ ਇਨਕਮ ਦਾ ਮਤਲਬ ਹੈ ਕਿ ਤੁਸੀਂ ਪਰ ਆਵਰ ਕਿੰਨਾ ਕਮਾਉਂਦੇ ਹੋ, ਯਾਨੀ ਹਰ ਘੰਟੇ ਦੀ ਕਮਾਈ ਕਿੰਨੀ ਹੈ। ਇਸ ਨੂੰ ਐਗਜ਼ਾਮਪਲ ਨਾਲ ਸਮਝਦੇ ਹਾਂ। ਦਵਿੰਦਰ ਅਤੇ ਮਨਜੋਤ ਦੋ ਦੋਸਤ ਹਨ। ਦਵਿੰਦਰ ਪੰਜਾਬ ਦੀ ਟੌਪ IT company ਵਿੱਚ ਇੱਕ ਜੂਨੀਅਰ ਐਨਾਲਿਸਟ ਦੇ ਤੌਰ ਤੇ ਕੰਮ ਕਰਦਾ ਹੈ। ਉਸ ਦੀ ਮੰਥਲੀ ਸੈਲਰੀ ਹੈ 1 ਲੱਖ ਰੁਪਏ। ਦੂਜੇ ਪਾਸੇ ਮਨਜੋਤ ਇੱਕ ਫ੍ਰੀਲਾਂਸਰ ਹੈ ਜੋ ਸਰਵਿਸ ਬੇਸਡ ਕੰਮ ਕਰਦਾ ਹੈ, ਜਿਵੇਂ ਸੋਸ਼ਲ ਮੀਡੀਆ ਮਾਰਕੀਟਿੰਗ ਅਤੇ SEO expert. ਇਸੇ ਕੰਮ ਤੋਂ ਮਨਜੋਤ ਮਹੀਨੇ ਦੇ 80 ਤੋਂ 85 ਹਜ਼ਾਰ ਰੁਪਏ ਆਰਾਮ ਨਾਲ ਕਮਾ ਲੈਂਦਾ ਹੈ। ਜੇ ਤੁਹਾਨੂੰ ਪੁੱਛਿਆ ਜਾਵੇ ਕਿ ਇਹਨਾਂ ਵਿੱਚੋਂ ਕੌਣ ਜ਼ਿਆਦਾ ਅਮੀਰ ਹੈ, ਤਾਂ ਪੱਕਾ ਤੁਸੀਂ ਇਹਨਾਂ ਨੂੰ ਐਬਸੋਲਿਊਟ ਇਨਕਮ ਦੇ ਹਿਸਾਬ ਨਾਲ ਹੀ ਜੱਜ ਕਰੋਗੇ ਅਤੇ ਉਸ ਹਿਸਾਬ ਨਾਲ ਦਵਿੰਦਰ ਜ਼ਿਆਦਾ ਰਿਚ ਮੰਨਿਆ ਜਾਵੇਗਾ। ਪਰ ਇੱਦਾਂ ਬਿਲਕੁਲ ਨਹੀਂ ਹੈ। ਦਵਿੰਦਰ ਮਹੀਨੇ ਦੇ 20 ਦਿਨ ਕੰਮ ਕਰਦਾ ਹੈ, ਜਿਸ ਵਿੱਚ ਉਸ ਨੂੰ ਹਰ ਦਿਨ 8 ਘੰਟੇ ਕੰਮ ਕਰਨਾ ਪੈਂਦਾ ਹੈ। ਦੂਜੇ ਪਾਸੇ ਮਨਜੋਤ ਮਹੀਨੇ ਦੇ ਸਿਰਫ 10-12 ਘੰਟੇ ਹੀ ਕੰਮ ਕਰਦਾ ਹੈ, ਕਿਉਂਕਿ ਉਸ ਨੂੰ ਟਾਈਮ ਲੈਵਰੇਜ ਦੇ ਕਨਸੈਪਟ ਬਾਰੇ ਪਤਾ ਹੈ। ਅਜਿਹਾ ਕੰਮ ਜੋ ਉਹ ਆਪ ਨਹੀਂ ਕਰ ਸਕਦਾ, ਉਸ ਨੂੰ ਉਹ ਦੂਜਿਆਂ ਨੂੰ ਪੈਸੇ ਦੇ ਕੇ ਕਰਾ ਲੈਂਦਾ ਹੈ ਅਤੇ ਆਪ ਉਹ ਪ੍ਰੋਡਕਟਿਵ ਨੌਲੇਜ ਗੇਨ ਕਰਦਾ ਹੈ। ਜੇ ਵੇਖਿਆ ਜਾਵੇ ਤਾਂ ਦਵਿੰਦਰ ਇੱਕ ਦਿਨ ਵਿੱਚ 8 ਘੰਟੇ ਕੰਮ ਕਰਦਾ ਹੈ ਅਤੇ ਮਹੀਨੇ ਵਿੱਚ 20 ਦਿਨ ਕੰਮ ਕਰਦਾ ਹੈ, ਤਾਂ ਇਸ ਹਿਸਾਬ ਨਾਲ ਉਹ ਮਹੀਨੇ ਦੇ 160 ਘੰਟੇ ਕੰਮ ਕਰਦਾ ਹੈ। ਦੂਜੇ ਪਾਸੇ ਮਨਜੋਤ, ਜੋ ਕਿ ਹਫ਼ਤੇ ਦੇ ਸਿਰਫ 10 ਘੰਟੇ ਹੀ ਕੰਮ ਕਰਦਾ ਹੈ, ਇਸ ਹਿਸਾਬ ਨਾਲ ਉਹ ਮਹੀਨੇ ਦੇ 40 ਘੰਟੇ ਕੰਮ ਤੇ ਲਾਉਂਦਾ ਹੈ। ਹੁਣ ਦੋਵਾਂ ਦੀ ਰਿਲੇਟਿਵ ਇਨਕਮ ਚੈੱਕ ਕਰੀਏ ਤਾਂ 1 ਲੱਖ ਡਿਵਾਈਡਡ ਬਾਈ 160 is equal to 625, ਮਤਲਬ ਦਵਿੰਦਰ ਇੱਕ ਘੰਟੇ ਵਿੱਚ 625 ਰੁਪਏ ਕਮਾਉਂਦਾ ਹੈ ਅਤੇ 80,000 ਡਿਵਾਈਡਡ ਬਾਈ 40 is equal to 2000, Manjot ਇੱਕ ਘੰਟੇ ਵਿੱਚ 2000 ਰੁਪਏ ਕਮਾਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮਨਜੋਤ ਦੀ ਰਿਲੇਟਿਵ ਇਨਕਮ ਦਵਿੰਦਰ ਨਾਲੋਂ ਜ਼ਿਆਦਾ ਹੈ। ਇਸ ਤੋਂ ਇਲਾਵਾ ਮਨਜੋਤ ਦਾ ਬਿਜ਼ਨਸ ਵੀ ਸਕੇਲੇਬਲ ਹੈ, ਮਤਲਬ ਉਹ ਆਪਣਾ ਬਿਜ਼ਨਸ ਹੋਰ ਐਕਸਪੈਂਡ ਕਰ ਸਕਦਾ ਹੈ, ਜਿਸ ਨਾਲ ਫਿਊਚਰ ਵਿੱਚ ਉਸ ਦੀ ਇਨਕਮ ਹੋਰ ਵੱਧ ਜਾਵੇਗੀ। ਮਿਸਟਰ ਨਵਲ ਰਵੀਕਾਂਤ ਕਹਿੰਦੇ ਹਨ ਕਿ ਤੁਸੀਂ ਆਪਣੇ ਆਪ ਨੂੰ ਰਿਲੇਟਿਵ ਇਨਕਮ ਦੇ ਅਕੋਰਡਿੰਗ ਜੱਜ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਵੀ ਕੰਮ ਕੋਈ ਹੋਰ ਤੁਹਾਡੇ ਨਾਲੋਂ ਵਧੀਆ ਕਰ ਸਕਦਾ ਹੈ, ਤਾਂ ਉਸ ਨੂੰ ਦੂਜਿਆਂ ਤੋਂ ਕਰਾ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਆਟੋਮੇਸ਼ਨ ਦਾ ਯੂਜ਼ ਕਰਕੇ ਤੁਸੀਂ ਆਪਣੀ ਪ੍ਰੋਡਕਟਿਵਿਟੀ ਵੀ ਵਧਾ ਸਕਦੇ ਹੋ, ਜਿਸ ਨਾਲ ਤੁਹਾਡਾ ਟਾਈਮ ਅਤੇ ਐਨਰਜੀ ਦੋਵੇਂ ਬਚਣਗੇ ਅਤੇ ਤੁਸੀਂ ਵੈਲਦੀ ਅਤੇ ਹੈਪੀ ਲਾਈਫ ਜੀ ਸਕਦੇ ਹੋ।
Lesson 4: Avoid debt as much as possible. Financial freedom achieve ਕਰਨ ਲਈ ਸਭ ਤੋਂ ਯੂਜ਼ਫੁਲ ਅਤੇ ਇੰਪੋਰਟੈਂਟ ਲੈਸਨ ਇਹ ਹੈ ਕਿ ਜਿੰਨਾ ਹੋ ਸਕੇ ਕਰਜ਼ੇ ਤੋਂ ਦੂਰ ਰਹੋ ਅਤੇ ਜੇ ਕਰਜ਼ਾ ਲੈਣਾ ਹੀ ਹੈ ਤਾਂ ਇਸ ਨੂੰ ਲੈਵਰੇਜ ਦੀ ਤਰ੍ਹਾਂ ਯੂਜ਼ ਕਰੋ। ਕਰਜ਼ਾ ਇੱਕ ਇਸ ਤਰ੍ਹਾਂ ਦਾ ਜਾਲ ਹੈ ਜਿਸ ਵਿੱਚ ਹਰ ਕੋਈ ਫਸਣਾ ਚਾਹੁੰਦਾ ਹੈ। ਹਰ ਕੋਈ ਚਾਹੁੰਦਾ ਹੈ ਕਿ ਉਹ ਕਰਜ਼ਾ ਲੈ ਕੇ ਆਪਣੇ ਸਟੈਂਡਰਡ ਆਫ ਲਿਵਿੰਗ ਨੂੰ ਉੱਚਾ ਕਰੇ, ਵੱਡਾ ਘਰ ਲਵੇ, ਗੱਡੀ ਲਵੇ ਅਤੇ ਆਪਣੇ ਸੁਪਨੇ ਪੂਰੇ ਕਰੇ। ਪਰ ਵੇਖਦੇ ਹੀ ਵੇਖਦੇ ਇਹ ਲੋਨ ਜ਼ਿੰਦਗੀ ਭਰ ਦਾ ਦੁੱਖ ਬਣ ਜਾਂਦਾ ਹੈ ਅਤੇ ਤੁਹਾਨੂੰ ਬਰਬਾਦ ਕਰ ਦਿੰਦਾ ਹੈ। ਲੋਨ ਇੱਕ ਤਰ੍ਹਾਂ ਦੀ ਐਡਿਕਸ਼ਨ ਹੈ ਜੋ ਹੌਲੀ-ਹੌਲੀ ਲੱਗਦੀ ਹੈ। ਜਦੋਂ ਨਵਾਂ ਫੋਨ ਚਾਹੀਦਾ ਹੁੰਦਾ ਹੈ ਤਾਂ ਰਿਸ਼ਤੇਦਾਰਾਂ ਤੋਂ ਪੈਸੇ ਲੈ ਲੈਂਦੇ ਹਾਂ, ਨਵੀਂ ਗੱਡੀ ਲੈਣੀ ਹੈ ਤਾਂ EMI ਤੇ ਲੈ ਲੈਂਦੇ ਹਾਂ। ਇਸ ਤੋਂ ਬਾਅਦ ਬੱਚਿਆਂ ਦੀ ਪੜ੍ਹਾਈ ਵਾਸਤੇ ਐਜੂਕੇਸ਼ਨ ਲੋਨ ਵੀ ਲੈ ਲੈਂਦੇ ਹਾਂ। ਇੰਨੇ ਸਾਰੇ ਲੋਨ ਹੋਣ ਤੋਂ ਬਾਅਦ ਬੰਦਾ ਦਿਵਾਲੀਆ ਹੋਣਾ ਸ਼ੁਰੂ ਹੋ ਜਾਂਦਾ ਹੈ। ਉੱਤੋਂ ਇੰਨਾ ਸਾਰਾ ਵਿਆਜ ਲੱਗ ਲੱਗ ਕੇ ਬੰਦਾ ਲੋਨ ਦੇ ਪਹਾੜ ਦੇ ਥੱਲੇ ਦੱਬਿਆ ਜਾਂਦਾ ਹੈ। ਇੱਦਾਂ ਇਸ ਲਈ ਹੁੰਦਾ ਹੈ ਕਿਉਂਕਿ ਲੋਨ ਨੂੰ ਤੁਸੀਂ ਲਾਇਬਿਲਿਟੀ ਖਰੀਦਣ ਵਾਸਤੇ ਵਰਤਦੇ ਹੋ, ਜਦਕਿ ਮਿਸਟਰ ਨਵਲ ਰਵੀਕਾਂਤ ਕਹਿੰਦੇ ਹਨ, ਲੋਨ ਨੂੰ ਤੁਸੀਂ ਲੈਵਰੇਜ ਦੀ ਤਰ੍ਹਾਂ ਯੂਜ਼ ਕਰੋ। ਜੇ ਕਿਸੇ ਐਸੈਟ ਨੂੰ ਖਰੀਦਣ ਵਾਸਤੇ ਜਾਂ ਬਿਜ਼ਨਸ ਖੜ੍ਹਾ ਕਰਨ ਵਾਸਤੇ ਕਰਜ਼ਾ ਲਿਆ ਜਾਵੇ ਤਾਂ ਇਹ ਕਦੇ ਵੀ ਦੁੱਖ ਨਹੀਂ ਦੇਵੇਗਾ। ਫੋਰ ਐਗਜ਼ਾਮਪਲ, ਤੁਸੀਂ ਕੋਈ ਬਿਜ਼ਨਸ ਕਰਨਾ ਹੈ ਜਿਸ ਲਈ ਤੁਹਾਨੂੰ 5 ਲੱਖ ਰੁਪਏ ਚਾਹੀਦੇ ਹਨ। ਇੱਥੇ ਤੁਹਾਡੇ ਕੋਲ ਦੋ ਆਪਸ਼ਨ ਹਨ। ਪਹਿਲਾ, ਦਿਨ ਰਾਤ ਮਿਹਨਤ ਕਰੋ, ਬੂਟ ਘਸਾਓ ਅਤੇ ਕਿਸੇ ਤਰ੍ਹਾਂ ਔਖੇ ਸੌਖੇ ਹੋ ਕੇ ਪੈਸਿਆਂ ਦਾ ਜੁਗਾੜ ਕਰੋ ਅਤੇ ਦੂਸਰਾ ਇਹ ਕਿ ਬੈਂਕ ਤੋਂ ਬਿਜ਼ਨਸ ਵਾਸਤੇ ਲੋਨ ਲਓ ਅਤੇ ਟਰੂ ਰਿਸਪੌਂਸਿਬਿਲਟੀ ਲੈ ਕੇ ਇਸ ਤੇ ਕੰਮ ਕਰੋ ਅਤੇ ਆਪਣੇ ਬਿਜ਼ਨਸ ਨੂੰ ਗਰੋ ਕਰੋ, ਜਿਸ ਨਾਲ ਸਿਰਫ 2 ਸਾਲਾਂ ਵਿੱਚ ਹੀ ਤੁਹਾਡਾ ਬਿਜ਼ਨਸ ਲੋਨ ਤਰ ਜਾਵੇਗਾ। ਫਿਰ ਲਾਇਬਿਲਿਟੀ ਤੋਂ ਫ੍ਰੀ ਹੋ ਕੇ ਤੁਸੀਂ ਆਰਾਮ ਨਾਲ ਆਪਣੇ ਬਿਜ਼ਨਸ ਤੇ ਧਿਆਨ ਦੇ ਸਕਦੇ ਹੋ।
ਇੱਕ ਫਾਈਨੈਂਸ਼ੀਅਲ ਐਪੀਸੋਡ ਨੂੰ ਬਣਾਉਣ ਅਤੇ ਕਰੰਟ ਡੇਟਾ ਇਕੱਠਾ ਕਰਨ ਵਿੱਚ ਬਹੁਤ ਟਾਈਮ ਲੱਗਦਾ ਹੈ। ਜੇ ਤੁਹਾਨੂੰ ਸਟਾਕ ਮਾਰਕੀਟ ਬਾਰੇ ਨਵੀਂ ਜਾਣਕਾਰੀ ਮਿਲੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਇਸ ਨਾਲ ਸਾਡਾ ਵੀ ਹੌਸਲਾ ਵਧੇਗਾ। ਜਿਨ੍ਹਾਂ ਦੇ ਮਨ ਵਿੱਚ ਸਟਾਕ ਮਾਰਕੀਟ ਬਾਰੇ ਫਾਲਤੂ ਦਾ ਡਰ ਭਰਿਆ ਹੋਇਆ ਹੈ, ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ।
Lesson 5: Build multiple income streams. ਮੰਨ ਲਓ ਦਿਲਾਵਰ ਸਿੰਘ ਇੱਕ ਕਿਸਾਨ ਹੈ ਜੋ ਕਿ ਹਰ ਸਾਲ ਸਿਰਫ ਝੋਨਾ ਹੀ ਬੀਜ ਰਿਹਾ ਹੈ। ਇਸ ਤੋਂ ਜੋ ਕਮਾਈ ਹੁੰਦੀ, ਉਸ ਨਾਲ ਉਹ ਆਪਣੇ ਪਰਿਵਾਰ ਦਾ ਢਿੱਡ ਭਰਦਾ ਹੈ। ਇੱਕ ਵਾਰ ਉਹਨਾਂ ਦੇ ਪਿੰਡ ਵਿੱਚ ਸੋਕਾ ਪੈ ਗਿਆ, ਜਿਸ ਕਰਕੇ ਸਾਰੀ ਫਸਲ ਬਰਬਾਦ ਹੋ ਗਈ। ਕਿਉਂਕਿ ਉਹ ਸਿਰਫ ਝੋਨੇ ਦੀ ਫਸਲ ਤੇ ਹੀ ਨਿਰਭਰ ਸੀ, ਇਸ ਲਈ ਉਸ ਨੂੰ ਪੈਸੇ ਦੀ ਤੰਗੀ ਦਾ ਸਾਹਮਣਾ ਕਰਨਾ ਪਿਆ। ਦੂਜੇ ਪਾਸੇ ਇੱਕ ਹੋਰ ਕਿਸਾਨ ਹੈ, ਸ਼ਮਸ਼ੇਰ ਸਿੰਘ, ਜੋ ਕਣਕ ਝੋਨੇ ਦੇ ਨਾਲ-ਨਾਲ ਕੁਝ ਸਬਜ਼ੀਆਂ ਵੀ ਬੀਜਦਾ ਹੈ ਜੋ ਵੱਖਰੇ ਵੱਖਰੇ ਮੌਸਮ ਵਿੱਚ ਉੱਗਦੀਆਂ ਹਨ। ਇਸ ਦਾ ਮਤਲਬ ਸ਼ਮਸ਼ੇਰ ਕੋਲ ਮਲਟੀਪਲ ਇਨਕਮ ਸਟਰੀਮਸ ਹਨ ਜੋ ਉਸ ਨੂੰ ਵੱਖ-ਵੱਖ ਫਸਲਾਂ ਤੋਂ ਪੈਸਾ ਬਣਾ ਕੇ ਦੇ ਰਹੀਆਂ ਹਨ। ਹੁਣ ਜੇ ਸੋਕਾ ਵੀ ਪੈਂਦਾ ਹੈ ਤਾਂ ਝੋਨਾ ਹੀ ਬਰਬਾਦ ਹੋਵੇਗਾ। ਕਣਕ ਅਤੇ ਸਬਜ਼ੀਆਂ ਨੂੰ ਇੰਨੇ ਪਾਣੀ ਦੀ ਲੋੜ ਨਹੀਂ ਅਤੇ ਇਹਨਾਂ ਦਾ ਸੀਜ਼ਨ ਵੀ ਵੱਖਰਾ ਹੁੰਦਾ ਹੈ। ਇਹ ਠੀਕ ਤਰੀਕੇ ਨਾਲ ਗਰੋ ਕਰ ਸਕਦੀਆਂ ਹਨ। ਇਸ ਦੇ ਨਾਲ ਹੀ ਉਹ ਫਸਲਾਂ ਨੂੰ ਮਹਿੰਗੇ ਮੁੱਲ ਤੇ ਵੇਚ ਕੇ ਹੋਰ ਵੀ ਜ਼ਿਆਦਾ ਪੈਸੇ ਕਮਾ ਸਕਦਾ ਹੈ, ਜਿਸ ਤੋਂ ਉਸ ਨੂੰ ਝੋਨੇ ਨਾਲ ਜਿੰਨਾ ਨੁਕਸਾਨ ਹੋਇਆ ਸੀ, ਉਹ ਵੀ ਪੂਰਾ ਹੋ ਜਾਵੇਗਾ। ਇਸ ਕਹਾਣੀ ਤੋਂ ਤੁਹਾਨੂੰ ਮਲਟੀਪਲ ਇਨਕਮ ਸਟਰੀਮਸ ਦੀ ਇੰਪੋਰਟੈਂਸ ਬਾਰੇ ਪਤਾ ਲੱਗ ਗਿਆ ਹੋਵੇਗਾ। ਤੁਸੀਂ ਵੀ ਆਪਣੀ ਜੌਬ ਦੇ ਨਾਲ-ਨਾਲ ਇਨਵੈਸਟਿੰਗ ਕੰਟੀਨਿਊ ਕਰ ਸਕਦੇ ਹੋ, ਕੋਈ ਸਮਾਲ ਬਿਜ਼ਨਸ ਸ਼ੁਰੂ ਕਰ ਸਕਦੇ ਹੋ ਜਾਂ ਕੋਈ ਆਨਲਾਈਨ ਬਿਜ਼ਨਸ ਕਰ ਸਕਦੇ ਹੋ। ਜੇ ਫਿਊਚਰ ਵਿੱਚ ਤੁਹਾਡੀ ਜੌਬ ਵਿੱਚ ਕੋਈ ਸੰਕਟ ਵੀ ਆ ਜਾਂਦਾ ਹੈ ਤਾਂ ਦੂਸਰੇ ਇਨਕਮ ਸਟਰੀਮਸ ਤੁਹਾਡੇ ਸਰਵਾਈਵਲ ਵਿੱਚ ਮਦਦ ਕਰਨਗੇ। Lesson 6: How to get lucky in finance. Mister Naval Ravikant ਕਹਿੰਦੇ ਹਨ ਕਿ ਲੱਕ ਵਰਗੀ ਕੋਈ ਚੀਜ਼ ਇਸ ਦੁਨੀਆ ਵਿੱਚ ਨਹੀਂ ਹੈ। ਕੋਈ ਬੰਦਾ ਲੱਕੀ ਨਹੀਂ ਹੁੰਦਾ, ਸਗੋਂ ਉਹ ਆਪਣਾ ਲੱਕ ਆਪ ਬਣਾਉਂਦਾ ਹੈ। ਮੋਸਟਲੀ ਲੋਕਾਂ ਨੂੰ ਜੇ ਹੁਣੇ ਬਿਨਾਂ ਕੋਈ ਮਿਹਨਤ ਕੀਤੇ ਬਹੁਤ ਸਾਰਾ ਪੈਸਾ ਲਿਆ ਕੇ ਦੇ ਦਿੱਤਾ ਜਾਵੇ, ਤਾਂ ਸਿਰਫ 1-2 ਸਾਲ ਵਿੱਚ ਉਹ ਵਾਪਸ ਆਪਣੀ ਪੁਰਾਣੀ ਹਾਲਤ ਵਿੱਚ ਆ ਜਾਣਗੇ ਜਿੱਥੇ ਉਹ ਅੱਜ ਨੇ। ਕਿਉਂਕਿ how to get rich without getting lucky ਦਾ ਮਤਲਬ ਹੀ ਇਹ ਹੈ ਕਿ ਆਪਣਾ ਲੱਕ ਤੁਸੀਂ ਆਪ ਬਣਾਓ। ਆਪਣੇ ਦੁਆਰਾ ਕਮਾਏ ਗਏ ਪੈਸਿਆਂ ਨੂੰ ਸੇਵ ਕਰਕੇ ਅਤੇ ਇਨਵੈਸਟ ਕਰਕੇ ਆਪਣਾ ਫਿਊਚਰ ਆਪ ਸ਼ਾਨਦਾਰ ਬਣਾਓ। ਨਵਲ ਰਵੀਕਾਂਤ ਕਹਿੰਦੇ ਹਨ ਕਿ ਫਾਈਨੈਂਸ ਦੇ ਮਾਮਲੇ ਵਿੱਚ ਕੋਈ ਵੀ ਲੱਕੀ ਬਿਲਕੁਲ ਨਹੀਂ ਹੁੰਦਾ। ਤੁਸੀਂ ਆਪਣਾ ਫਾਈਨੈਂਸ਼ੀਅਲ ਲੱਕ ਆਪ ਬਣਾਉਂਦੇ ਹੋ, ਬਿਜ਼ਨਸ ਕਰਕੇ ਅਤੇ ਐਸੈਟਸ ਬਿਲਡ ਕਰਕੇ ਜੋ ਤੁਹਾਨੂੰ ਪੈਸਿਵ ਇਨਕਮ ਕਮਾ ਕੇ ਦੇਵੇ, ਇਨਵੈਸਟਿੰਗ ਕਰਕੇ ਜੋ ਤੁਹਾਡੀ ਰਿਟਾਇਰਮੈਂਟ ਵਿੱਚ ਕੰਮ ਆਵੇ। ਕੀ ਪਤਾ ਤੁਸੀਂ ਇਹਨਾਂ ਇਨਵੈਸਟਮੈਂਟਸ ਦੀ ਮਦਦ ਨਾਲ ਹੀ ਲੱਕੀ ਹੋ ਜਾਓ। ਇਸ ਐਪੀਸੋਡ ਵਿੱਚ ਤੁਸੀਂ ਮਿਸਟਰ ਨਵਲ ਰਵੀਕਾਂਤ ਦੁਆਰਾ ਦੱਸੇ ਗਏ 6 ਲੈਸਨਸ ਬਾਰੇ ਜਾਣਿਆ ਜੋ ਵੈਲਥ ਬਿਲਡ ਕਰਨ ਲਈ ਜ਼ਰੂਰੀ ਹਨ। ਹੁਣ ਨਜ਼ਰ ਮਾਰ ਲੈਂਦੇ ਹਾਂ ਇਸ ਦੀ ਸਮਰੀ ਤੇ। Lesson 1, don't play zero sum game. ਇਸ ਦਾ ਮਤਲਬ ਹਮੇਸ਼ਾ ਵੈਲਥ ਗੇਮ ਖੇਡੋ, ਸਟੇਟਸ ਗੇਮ ਨਹੀਂ। ਤੁਹਾਡਾ ਸਟੇਟਸ ਤੁਹਾਨੂੰ ਅਮੀਰ ਨਹੀਂ ਬਣਾਵੇਗਾ, ਬਲਕਿ ਤੁਹਾਡਾ ਬੈਂਕ ਬੈਲੈਂਸ ਅਤੇ ਐਸੈਟਸ ਤੁਹਾਨੂੰ ਰਿਚ ਕਲਾਸ ਸੁਸਾਇਟੀ ਦਾ ਮੈਂਬਰ ਬਣਾਉਣਗੇ, ਜੋ ਤੁਸੀਂ ਸੈਕੰਡ ਲੈਸਨ ਤੋਂ ਬਣ ਸਕਦੇ ਹੋ। Lesson 2, investing is equal to financial freedom. ਜੇ ਫਾਈਨੈਂਸ਼ੀਅਲ ਫਰੀਡਮ ਅਚੀਵ ਕਰਨੀ ਹੈ ਤਾਂ ਤੁਹਾਨੂੰ ਇਨਵੈਸਟਿੰਗ ਜ਼ਰੂਰ ਸਿੱਖਣੀ ਚਾਹੀਦੀ ਹੈ। ਕੋਈ ਵੀ ਅਮੀਰ ਆਦਮੀ ਸੈਲਰੀ ਇਕੱਠੀ ਕਰਕੇ ਜਾਂ ਸੇਵਿੰਗਸ ਕਰਕੇ ਵੈਲਦੀ ਨਹੀਂ ਹੁੰਦਾ। ਅਮੀਰ ਆਦਮੀ ਪਾਰਟੀ ਦਾ ਮੈਂਬਰ ਬਣਨ ਲਈ ਉਹ ਇਨਵੈਸਟਿੰਗ ਹੀ ਕਰਦੇ ਹਨ। ਫੋਰ ਐਗਜ਼ਾਮਪਲ, ਰਾਕੇਸ਼ ਝੁਨਝੁਨਵਾਲਾ, ਵਿਜੇ ਕੇਡੀਆ ਅਤੇ ਰਾਧਾ ਕ੍ਰਿਸ਼ਨ ਦਮਾਨੀ। Lesson 3, understand relative and absolute income. ਤੁਸੀਂ ਆਪਣੇ ਆਪ ਨੂੰ ਐਬਸੋਲਿਊਟ ਇਨਕਮ ਦੇ ਹਿਸਾਬ ਨਾਲ ਨਾ ਦੇਖੋ ਕਿ ਮਹੀਨੇ ਦੇ ਅਖੀਰ ਵਿੱਚ ਤੁਹਾਨੂੰ ਕਿੰਨੀ ਸੈਲਰੀ ਮਿਲ ਰਹੀ ਹੈ, ਬਲਕਿ ਰਿਲੇਟਿਵ ਇਨਕਮ ਤੇ ਫੋਕਸ ਕਰੋ ਕਿ ਇੱਕ ਘੰਟੇ ਵਿੱਚ ਤੁਸੀਂ ਕਿੰਨਾ ਪੈਸਾ ਕਮਾ ਰਹੇ ਹੋ ਅਤੇ ਉਸ ਵਾਸਤੇ ਮਹੀਨੇ ਦੇ ਕਿੰਨੇ ਘੰਟੇ ਮਿਹਨਤ ਕਰਨੀ ਪੈਂਦੀ ਹੈ। Lesson 4, ਜਿੰਨਾ ਹੋ ਸਕੇ ਕਰਜ਼ੇ ਤੋਂ ਦੂਰ ਰਹੋ। ਕਰਜ਼ੇ ਨੂੰ ਲਾਇਬਿਲਿਟੀਜ਼ ਖਰੀਦਣ ਵਾਸਤੇ ਨਹੀਂ, ਬਲਕਿ ਐਸੈਟਸ ਬਣਾਉਣ ਲਈ ਯੂਜ਼ ਕਰੋ, ਜਿਵੇਂ ਬਿਜ਼ਨਸ ਲੋਨ। Lesson 5, ਪੈਸੇ ਕਮਾਉਣ ਲਈ ਹਮੇਸ਼ਾ ਇੱਕ ਨੌਕਰੀ ਤੇ ਹੀ ਡਿਪੈਂਡ ਨਾ ਰਹੋ, ਸਗੋਂ ਮਲਟੀਪਲ ਇਨਕਮ ਸਟਰੀਮਸ ਬਣਾਉਣ ਦੀ ਕੋਸ਼ਿਸ਼ ਕਰੋ। ਜਿਵੇਂ ਕਣਕ ਝੋਨੇ ਤੋਂ ਇਲਾਵਾ ਸਬਜ਼ੀਆਂ ਬੀਜਣਾ ਤੁਹਾਨੂੰ ਜ਼ਿਆਦਾ ਪੈਸੇ ਬਣਾ ਕੇ ਦੇ ਸਕਦਾ ਹੈ। ਐਂਡ ਵਿੱਚ ਤੁਹਾਡੇ ਲਈ ਜ਼ਰੂਰੀ ਸਲਾਹ ਇਹ ਹੈ ਕਿ ਤੁਹਾਡਾ ਲੱਕ ਤੁਹਾਡੇ ਹੱਥ ਵਿੱਚ ਹੈ। ਕਿਸੇ ਨੂੰ ਬੈਠੇ ਬਿਠਾਏ ਹੀ ਸਭ ਕੁਝ ਨਹੀਂ ਮਿਲ ਜਾਂਦਾ। ਇਸ ਲਈ ਪੈਸਿਆਂ ਨੂੰ ਕਮਾਉਣਾ ਹੈ ਜਾਂ ਉਡਾਉਣਾ ਹੈ, ਇਹ ਤੁਸੀਂ ਡਿਸਾਈਡ ਕਰਦੇ ਹੋ, ਆਪਣੇ ਆਪ ਨਹੀਂ ਹੋ ਜਾਂਦਾ। ਯਾਦ ਰੱਖੋ, ਜਿਸ ਚੀਜ਼ ਵਿੱਚ ਜਿੰਨਾ ਐਫਰਟ ਲਗਾਵਾਂਗੇ, ਉਹ ਉੱਦਾਂ ਦਾ ਹੀ ਰਿਜ਼ਲਟ ਦੇਵੇਗੀ।
ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Panjab, ਅੰਮ੍ਰਿਤਸਰ।